ਵੇ ਹਾਣੀਆਂ ਵੇ ਦਿਲ ਜਾਨੀਆਂ, ਤੂੰ ਨੇੜੇ ਨੇੜੇ ਰਹਿ, ਨਾ ਦੂਰ ਕਿਤੇ ਜਾ। ਭੁੱਲ ਗਈ ਇਹ ਸਾਰੀ ਦੁਨੀਆ ਕਿ ਤੇਰਾ ਹੀ ਨਾਂ ਹੈ ਬੋਲਦੀ ਜ਼ੁਬਾਨ। ਵੇ ਹਾਣੀਆਂ।
ਮੇਰੇ ਦਾਦੀ ਜੀ ਗਾਉਂਦੇ ਸੀਗੇ ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਸ਼ੌਂਕ ਪਿਆ ਅਤੇ ਮੇਰੇ ਫਾਦਰ ਸਾਹਿਬ ਜੀ ਵੀ ਗਾਉਂਦੇ ਨੇ, ਹੈਪੀ ਦੀਵਾਨਾ ਜੀ, ਜਿਹਨਾਂ ਨੂੰ ਤੁਸੀਂ ਜਾਣਦੇ ਹੋ, ਹਰਸ਼ਿਤ ਸਿਕੰਦਰ ਨੂੰ ਸਾਰੇਗਾਮਾ ਪਾ 'ਤੇ ਲੈ ਕੇ ਗਏ ਸੀ, ਉਹ ਮੇਰੇ ਫਾਦਰ ਸਾਹਿਬ ਨੇ ਅਤੇ ਉਹ ਵੀ ਗਾਉਂਦੇ ਨੇ ਅਤੇ ਫਿਰ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਸ਼ੌਂਕ ਪੈ ਗਿਆ ਅਤੇ ਹੁਣ ਮੈਂ ਵੀ ਥੋੜ੍ਹਾ ਬਹੁਤਾ ਗਾ ਲੈਂਦੀ ਹਾਂ। ਮੇਰੇ ਫਾਦਰ ਸਾਹਿਬ ਵੀ ਮੈਨੂੰ ਰਿਆਜ਼ ਕਰਾਉਂਦੇ ਨੇ। ਅੱਜ ਜਿੰਨਾ ਕੁ ਵੀ ਮੈਂ ਗਾਉਂਦੀ ਹਾਂ, ਪਾਪਾ ਦੇ ਆਸ਼ੀਰਵਾਦ ਨਾਲ ਗਾਉਂਦੀ ਹਾਂ, ਉਹਨਾਂ ਤੋਂ ਬਹੁਤ ਕੁਛ ਸਿੱਖਿਆ ਹੈ ਅਤੇ ਸਿੱਖਦੇ ਰਵਾਂਗੇ। ਅਤੇ ਮੈਂ ਚਾਹੁੰਦੀ ਕਿ ਮੈਂ ਆਪਣਾ ਫਿਊਚਰ ਆਪਣੀ ਸਿੰਗਿੰਗ 'ਚ ਬਣਾਵਾਂ, ਕਿਉਂਕਿ ਦੇਖੋ ਮੇਰੇ ਦਾਦੀ ਜੀ ਵੀ ਗਾਉਂਦੇ ਸੀ, ਹੈ ਨਾ, ਫਿਰ ਮੇਰੇ ਪਾਪਾ ਗਾਉਂਦੇ ਨੇ ਅਤੇ ਹੁਣ ਮੈਂ ਚਾਹੁੰਦੀ ਇਹ ਪੀੜ੍ਹੀ ਚੱਲਦੀ ਰਹੇ, ਹੁਣ ਮੈਂ ਗਾ ਰਹੀ ਹਾਂ।
ਤੇ ਇੰਨੀ ਖੂਬਸੂਰਤ ਆਵਾਜ਼ ਹੈ, ਕਦੇ ਸੋਚਿਆ ਨਹੀਂ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਕਿਸਮਤ ਅਜ਼ਮਾਈ ਜਾਵੇ?
ਮੈਂ ਹਜੇ ਤਾਂ ਸੋਚਿਆ ਨਹੀਂ, ਮੈਂ ਕਿਹਾ ਪਹਿਲਾਂ ਵਧੀਆ ਤਰੀਕੇ ਨਾਲ ਤਿਆਰ ਹੋ ਜਾਈਏ, ਕਿਉਂਕਿ ਕੰਪੀਟੀਸ਼ਨ ਬਹੁਤ ਟਫ ਚੱਲਦਾ ਪਿਆ ਹੈ, ਐਨ ਪਰਫੈਕਟ ਹੋ ਕੇ ਜਾਈਏ, ਫਿਰ ਜਾਵਾਂਗੇ। ਤੁਸੀਂ ਆਪਣੇ ਘਰਦਿਆਂ ਦਾ ਕਹਿਣਾ ਮੰਨੋ, ਠੀਕ ਹੈ, ਮਾਂ ਬਾਪ ਦੀ ਸੇਵਾ ਕਰੋ ਅਤੇ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰੋ। ਆਪਣੇ ਮੰਮੀ ਪਾਪਾ ਨੂੰ ਦੱਸੋ ਕਿ ਜੀ ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ ਅਤੇ ਫਿਰ ਕੰਮ ਕਰੋ।
ये मोह मोह के धागे तेरी उंगलियों से जा उलझे, कोई टोह टोह ना लागे, किसी तरह गिरह ये सुलझे। है रोम रोम एक तारा।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੇ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਦੀਪਿਕਾ ਦੀਆ ਦੇ ਨਾਲ ਕਰਵਾਵਾਂਗੇ। ਉਮਰ ਬਹੁਤ ਛੋਟੀ ਹੈ, ਪਰ ਆਪਣੀ ਗਾਇਕੀ ਦੇ ਨਾਲ ਸਭ ਦੇ ਦਿਲਾਂ ਦੇ ਉੱਪਰ ਇਹ ਕੁੜੀ ਰਾਜ ਕਰਦੀ ਹੈ। ਸੋ ਅੱਜ ਇਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ, ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੇ ਇਹਨਾਂ ਦੀ ਗਾਇਕੀ ਦਾ ਸਫ਼ਰ ਤੁਹਾਡੇ ਰੂਬਰੂ ਕੀਤਾ ਜਾਵੇਗਾ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਤੁਸੀਂ ਮੈਨੂੰ ਇੰਟਰਵਿਊ 'ਤੇ ਬੁਲਾਇਆ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ ਅਤੇ ਬਾਕੀ ਜਨਤਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਆਪਣੇ ਪਿਆਰ ਨਾਲ, ਬਹੁਤ ਬਹੁਤ ਸ਼ੁਕਰੀਆ।
ਜੀ। ਸੋ ਜ਼ਰੂਰ ਦੱਸੋ ਕਿ ਤੁਸੀਂ ਆਪਣੀ ਗਾਇਕੀ ਦਾ ਸਫ਼ਰ ਕਿਵੇਂ ਸ਼ੁਰੂ ਕੀਤਾ?
ਗਾਇਕੀ ਦਾ ਸਫ਼ਰ ਮੇਰੇ ਦਾਦੀ ਜੀ ਗਾਉਂਦੇ ਸੀਗੇ ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਸ਼ੌਂਕ ਪਿਆ ਅਤੇ ਮੇਰੇ ਫਾਦਰ ਸਾਹਿਬ ਜੀ ਵੀ ਗਾਉਂਦੇ ਨੇ, ਹੈਪੀ ਦੀਵਾਨਾ ਜੀ, ਜਿਹਨਾਂ ਨੂੰ ਤੁਸੀਂ ਜਾਣਦੇ ਹੋ, ਹਰਸ਼ਿਤ ਸਿਕੰਦਰ ਨੂੰ ਸਾਰੇਗਾਮਾ ਪਾ 'ਤੇ ਲੈ ਕੇ ਗਏ ਸੀ, ਉਹ ਮੇਰੇ ਫਾਦਰ ਸਾਹਿਬ ਨੇ ਅਤੇ ਉਹ ਵੀ ਗਾਉਂਦੇ ਨੇ ਅਤੇ ਫਿਰ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਸ਼ੌਂਕ ਪੈ ਗਿਆ ਅਤੇ ਹੁਣ ਮੈਂ ਵੀ ਥੋੜ੍ਹਾ ਬਹੁਤਾ ਗਾ ਲੈਂਦੀ ਹਾਂ।
ਅੱਛਾ, ਦਾਦੀ ਜੀ ਵੀ ਗਾਉਂਦੇ ਸੀਗੇ ਤੁਹਾਡੇ? ਦਾਦੀ ਜੀ ਕਿਹਨਾਂ ਨੂੰ ਸੁਣਦੇ ਸੀ?
ਦਾਦੀ ਜੀ ਪੁਰਾਣੇ ਸਿੰਗਰਾਂ ਨੂੰ ਸੁਣਦੇ ਸੀ, ਜਿੱਦਾਂ ਲਤਾ ਮੰਗੇਸ਼ਕਰ ਜੀ, ਉਹਨਾਂ ਨੂੰ ਡਿੱਟੋ ਗਾਉਂਦੇ ਸੀਗੇ। ਉਹ ਜਿਹੜੀ ਹਰਕਤਾਂ ਮਾਰਦੇ ਸੀ, ਅੱਜ ਤੱਕ ਸਾਡੇ ਤੋਂ ਨਹੀਂ ਲੱਗੀਆਂ, ਗੋਡ ਗਿਫਟ ਹੀ ਸੀਗਾ ਮਤਲਬ।
ਅੱਛਾ।
ਹਾਂਜੀ, ਅਤੇ ਉਹਨਾਂ ਨੂੰ ਦੇਖ ਦੇਖ ਕੇ ਸ਼ੌਂਕ ਪੈ ਗਿਆ। ਮੈਂ ਕਿਹਾ, ਪਾਪਾ, ਮੈਂ ਵੀ ਗਾਣਾ ਹੈ। ਪਾਪਾ ਕਹਿੰਦੇ, ਕੋਈ ਨਹੀਂ, ਗਾਓ, ਜੋ ਤੁਸੀਂ ਬਣਨਾ ਚਾਹੁੰਦੇ ਮੈਂ ਤੁਹਾਡੇ ਨਾਲ ਆ।
ਅੱਛਾ, ਦਾਦੀ ਜੀ ਨੂੰ ਸੁਣਾਇਆ ਸੀ ਕਦੇ ਕੋਈ ਗੀਤ?
ਨਹੀਂ, ਵੈਸੇ ਮੈਂ ਉਹਨਾਂ ਨੂੰ ਤਾਂ ਕਦੇ ਸੁਣਾਇਆ ਨਹੀਂ।
ਅੱਛਾ, ਨਹੀਂ ਸੁਣਾਇਆ।
ਬਸ ਮੈਂ ਵੀ ਪਹਿਲਾਂ ਸ਼ੌਂਕ ਲਈ ਗਾਉਂਦੀ ਸੀ, ਫਿਰ ਹੌਲੀ ਹੌਲੀ ਜ਼ਿਆਦਾ ਇੰਟਰਸਟ ਪਿਆ। ਹੁਣ ਥੋੜ੍ਹੇ ਬਹੁਤੇ ਜਾਗਰਣ ਲਗਾਉਂਦੇ ਹਾਂ।
ਜੀ, ਤੇ ਤੁਹਾਡੇ ਫਾਦਰ ਸਾਹਿਬ ਵੀ ਇਸੇ ਲਾਈਨ ਦੇ ਵਿੱਚ ਹੈ ਨਾ, ਤੇ ਉਹਨਾਂ ਦੇ ਕੋਲੋਂ ਵੀ ਬਹੁਤ ਕੁਝ ਤੁਸੀਂ ਸਿੱਖਿਆ ਹੋਊਗਾ, ਤੇ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਤੁਹਾਡਾ ਕਿਹੋ ਜਿਹਾ ਮਤਲਬ ਸਾਥ ਰਿਹਾ?
ਸਾਥ ਬਹੁਤ ਵਧੀਆ ਰਿਹਾ। ਮੇਰੇ ਫਾਦਰ ਸਾਹਿਬ ਵੀ ਮੈਨੂੰ ਰਿਆਜ਼ ਕਰਾਉਂਦੇ ਨੇ। ਅੱਜ ਜਿੰਨਾ ਕੁ ਵੀ ਮੈਂ ਗਾਉਂਦੀ ਹਾਂ, ਪਾਪਾ ਦੇ ਆਸ਼ੀਰਵਾਦ ਨਾਲ ਗਾਉਂਦੀ ਹਾਂ। ਉਹਨਾਂ ਤੋਂ ਬਹੁਤ ਕੁਛ ਸਿੱਖਿਆ ਹੈ ਅਤੇ ਸਿੱਖਦੇ ਰਵਾਂਗੇ।
ਜੀ, ਤੇ ਅਸੀਂ ਵੀ ਤੁਹਾਡੀ ਜ਼ੁਬਾਨੀ ਕੋਈ ਗੀਤ ਸੁਣਨਾ।
ਇੱਕ ਸ਼ੰਕਰ ਮਹਾਰਾਜ ਜੀ ਦਾ ਭਜਨ ਆ, ਅਨੁਰਾਧਾ ਪੌਡਵਾਲ ਜੀ ਨੇ ਗਾਇਆ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਅਤੇ ਜਦੋਂ ਮੈਂ ਸਟਾਰਟਿੰਗ ਕੀਤੀ ਸੀ ਨਾ ਜਾਗਰਣ 'ਚ, ਮੈਂ ਇਹੀ ਗਾਉਂਦੀ ਹੁੰਦੀ ਸੀ ਅਤੇ ਮੈਂ ਤੁਹਾਨੂੰ ਦੋ ਬੋਲ ਸੁਣਾਉਂਗੀ।
ਜੀ ਜ਼ਰੂਰ।
ਸ਼ੰਕਰ ਮੇਰਾ ਪਿਆਰਾ, ਸ਼ੰਕਰ ਮੇਰਾ ਪਿਆਰਾ, ਮਾਰੀ ਮਾਂ ਮੁਝੇ ਮੂਰਤ ਲਾ ਦੇ, ਸ਼ਿਵ ਸ਼ੰਕਰ ਕੀ ਮੂਰਤ ਲਾ ਦੇ। ਮਾਰੀ ਮਾਂ ਮੁਝੇ ਮੂਰਤ ਲਾ ਦੇ, ਸ਼ਿਵ ਸ਼ੰਕਰ ਕੀ ਮੂਰਤ ਲਾ ਦੇ। ਮੂਰਤ ਐਸੀ ਜਿਸਕੇ ਸਿਰ ਸੇ ਨਿਕਲੇ ਗੰਗਾ ਧਾਰਾ, ਸ਼ੰਕਰ ਮੇਰਾ ਪਿਆਰਾ, ਸ਼ੰਕਰ ਮੇਰਾ ਪਿਆਰਾ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਤੁਹਾਡੀ ਆਵਾਜ਼ ਹੈ।
Thank you so much ਜੀ।
ਜੀ, ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ 2।
ਅੱਛਾ, ਪਲੱਸ 2 ਦੇ ਵਿੱਚ, ਠੀਕ ਹੈ।
ਹਾਂਜੀ।
ਤੇ ਤੁਸੀਂ ਮਤਲਬ ਆਪਣੇ ਸਕੂਲ ਕਾਲਜ ਦੇ ਵਿੱਚ ਸੁਣਾਉਂਦੇ ਹੋ ਆਪਣੇ ਟੀਚਰਸ ਨੂੰ, ਆਪਣੇ ਫਰੈਂਡ ਸਰਕਲ ਦੇ ਵਿੱਚ ਗੀਤ?
ਹਾਂਜੀ, ਮੈਂ ਸੁਣਾਉਂਦੀ ਰਹਿੰਦੀ ਹਾਂ, ਪਾਰਟੀਸਪੇਟ ਕਰਦੀ ਹਾਂ ਅਤੇ ਪ੍ਰਾਈਜ਼ ਵੀ ਲੈ ਕੇ ਆਈ ਸੀਗੀ। ਜਦੋਂ ਮੈਂ ਫਸਟ ਈਅਰ ਹੀ ਲੱਗੀ ਸੀ ਅਤੇ ਮੈਂ ਪ੍ਰਾਈਜ਼ ਜਿੱਤ ਕੇ ਆਈ ਸੀ। ਮੋਹ ਮੋਹ ਕੇ ਧਾਗੇ ਗਾਇਆ ਸੀਗਾ ਅਤੇ ਸਾਰਿਆਂ ਨੇ ਬਹੁਤ ਪਿਆਰ ਕੀਤਾ, ਬਹੁਤ।
ਬਹੁਤ ਹੀ ਖੂਬਸੂਰਤ ਆਵਾਜ਼ ਹੈ। ਤੇ ਵੀਡੀਓਜ਼ ਬਣਾਉਂਦੇ ਹੋ ਤੁਸੀਂ?
ਵੀਡੀਓਜ਼, ਹਾਂਜੀ, ਰੀਲਸ ਪਾਉਂਦੀ ਰਹਿੰਦੀ ਮੈਂ ਇੰਸਟਾ 'ਤੇ।
ਅੱਛਾ, ਤੇ ਜਦੋਂ ਰੀਲਸ ਤੁਹਾਡੀਆਂ ਵਾਇਰਲ ਹੁੰਦੀਆਂ ਨੇ, ਕਦੇ ਕਿਸੇ ਸੈਲੀਬ੍ਰਿਟੀ ਨੇ ਜਾਂ ਕਿਸੇ ਪ੍ਰੋਮੀਨੈਂਸ ਪਰਸਨੈਲਿਟੀ ਨੇ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਤਾਰੀਫ ਕੀਤੀ ਹੋਵੇ ਤੁਹਾਡੀ ਆਵਾਜ਼ ਦੀ? ਕਿਉਂਕਿ ਇੱਦਾਂ ਲੱਗ ਰਿਹਾ ਸੀਗਾ ਕਿ ਜਿਵੇਂ ਕੋਈ ਪਲੇਬੈਕ ਮਤਲਬ ਸਿੰਗਰ ਗਾ ਰਿਹਾ ਹੋਵੇ।
Thank you ਜੀ। ਮਾਸਟਰ ਸਲੀਮ ਜੀ ਨਾਲ ਮੈਂ ਕਾਫੀ ਪ੍ਰੋਗਰਾਮ ਲਗਾਏ ਨੇ ਅਤੇ ਉਹਨਾਂ ਨਾਲ ਮਤਲਬ ਬਹੁਤ ਪਿਆਰ ਆ, ਮਤਲਬ ਬਹੁਤ ਪਿਆਰ ਕਰਦੇ ਨੇ ਅਤੇ ਮੈਨੂੰ ਮੇਰੇ ਫੇਵਰੇਟ ਸਿੰਗਰ ਵੀ ਬਹੁਤ ਨੇ ਉਹ, ਠੀਕ ਹੈ।
ਅਤੇ ਮੈਨੂੰ ਬਹੁਤ ਵਧੀਆ ਲੱਗਦੇ ਨੇ। ਉਹਨਾਂ ਨੇ ਮੈਨੂੰ ਕਾਫੀ ਸਪੋਰਟ ਕੀਤੀ ਆ, ਮੈਂ ਕਾਫੀ ਪ੍ਰੋਗਰਾਮ ਲਗਾਏ ਨੇ ਅਤੇ ਬਹੁਤ ਪਿਆਰ ਦਿੱਤਾ ਹੈ।
ਅੱਛਾ, ਮਾਸਟਰ ਸਲੀਮ ਜੀ ਦੇ ਨਾਲ ਜਦੋਂ ਸ਼ੋਅ ਕਰਨ ਜਾਂਦੇ ਹੋ, ਪ੍ਰੋਗਰਾਮ ਕਰਨ ਜਾਂਦੇ ਹੋ, ਤੇ ਕਦੇ ਉਹਨਾਂ ਨਾਲ ਸਟੇਜ ਸਾਂਝੀ ਕਰਨ ਦਾ ਮੌਕਾ?
ਹਾਂਜੀ, ਸਾਡੇ ਇੱਥੇ ਹੋਇਆ ਸੀਗਾ, ਸੁਰਨ ਕਲੇਵ ਜਾਗਰਣ ਹੋਇਆ ਸੀ ਅਤੇ ਮੈਂ ਉਦੋਂ ਕਾਫੀ ਛੋਟੀ ਸੀ ਅਤੇ ਉਦੋਂ ਮਤਲਬ ਮੌਕਾ ਲਿੱਤਾ ਸੀਗਾ ਅਤੇ ਉਹਨਾਂ ਨੇ ਨਾਲ ਮੈਂ ਗਾਇਆ ਸੀ। ਮੈਂ ਕਿਹਾ ਮੈਂ ਇੱਕ ਭਜਨ ਗਾਣਾ ਚਾਹੁੰਦੀ ਹਾਂ ਅਤੇ ਕਹਿੰਦੇ ਜ਼ਰੂਰ ਜ਼ਰੂਰ ਗਾਓ, ਅਤੇ ਮੈਂ ਉਹਨਾਂ ਦੀ ਭੇਟ ਸੁਣਾਈ ਸੀ, ਮਾਂ ਮੇਰੇ ਮਜਬੂਰੀਆ। ਉਹਨਾਂ ਨੂੰ ਬਹੁਤ ਪਸੰਦ ਆਈ ਅਤੇ ਮੈਨੂੰ ਬਹੁਤ ਆਸ਼ੀਰਵਾਦ ਮਿਲਿਆ ਸੀ।
ਕੀ ਕਿਹਾ ਸੀ ਉਹਨਾਂ ਨੇ?
ਕਹਿੰਦੇ ਸੀ ਮਤਲਬ ਉਹਨਾਂ ਦੇ ਭਜਨ ਮਤਲਬ ਬਹੁਤ ਔਖੇ ਹੁੰਦੇ ਨੇ, ਹੈ ਨਾ, ਅਤੇ ਉਹ ਕਹਿੰਦੇ ਮਤਲਬ ਇੰਨਾ ਔਖਾ ਸੁਣਦੀ ਆ ਅਤੇ ਫਿਰ ਕੁੜੀ ਤਾਂ ਸੁਰੀਲੀ ਹੋਏਗੀ।
ਹੂੰ ਹੂੰ
ਅਤੇ ਪਾਪਾ ਨੂੰ ਵੀ ਜਾਣਦੇ ਨੇ ਉਹ, ਜਦੋਂ ਉਹਨਾਂ ਨੇ ਸਟਾਰਟ ਕੀਤੀ ਸੀਗੀ ਨਾ ਗਾਇਕੀ, ਉਦੋਂ ਮੇਰੇ ਫਾਦਰ ਸਾਹਿਬ ਨੇ ਵੀ ਕੀਤੀ ਸੀ 2003 'ਚ।
ਹੂੰ
ਅਤੇ ਫਿਰ ਉਹ ਕਹਿੰਦੇ ਹੈਪੀ ਭਾਜੀ ਦੀ ਕੁੜੀ ਹੈ ਅਤੇ ਹੈਪੀ ਭਾਜੀ ਦੀ ਕੁੜੀ ਹੈ ਤਾਂ ਸੁਰੀਲੀ ਹੋਏਗੀ, ਅਤੇ ਮੈਨੂੰ ਬਹੁਤ ਪਿਆਰ ਕਰਦੇ ਨੇ।
ਹੂੰ ਜੀ। ਸੋ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲਗਾਤਾਰ ਮਤਲਬ ਕਿ ਨਾ ਕਹਿ ਸਕਦੇ ਹਾਂ ਕਿ ਘਰ ਘਰ ਹੁਣ ਸਿੰਗਰ ਹੈ ਨਾ ਪੈਦਾ ਹੋਏ ਨੇ, ਅਤੇ ਇਹ ਵੀ ਮਤਲਬ ਕਿ ਗੱਲ ਬੜੀ ਪ੍ਰਚਲਿਤ ਹੈ ਕਿ ਇੱਟ ਪੁੱਟੋ ਤਾਂ ਸਿੰਗਰ ਨਿਕਲਣ, ਅਤੇ ਤੁਸੀਂ ਇਸੇ ਲਾਈਨ ਦੇ ਵਿੱਚ ਕਿਉਂ ਆਏ? ਤੁਹਾਨੂੰ ਲੱਗਦਾ ਸੀ ਕਿ ਤੁਹਾਡਾ ਫਿਊਚਰ ਹੈ ਇਹਦੇ ਵਿੱਚ?
ਫਿਊਚਰ ਮਤਲਬ ਮੈਨੂੰ ਵੀ ਸਿੰਗਿੰਗ ਬਹੁਤ ਵਧੀਆ ਲੱਗਦੀ ਆ ਅਤੇ ਮੈਂ ਚਾਹੁੰਦੀ ਕਿ ਮੈਂ ਆਪਣਾ ਫਿਊਚਰ ਆਪਣੀ ਸਿੰਗਿੰਗ 'ਚ ਬਣਾਵਾਂ, ਕਿਉਂਕਿ ਦੇਖੋ ਮੇਰੇ ਦਾਦੀ ਜੀ ਵੀ ਗਾਉਂਦੇ ਸੀ, ਹੈ ਨਾ, ਫਿਰ ਮੇਰੇ ਪਾਪਾ ਗਾਉਂਦੇ ਨੇ ਅਤੇ ਹੁਣ ਮੈਂ ਚਾਹੁੰਦੀ ਇਹ ਪੀੜ੍ਹੀ ਚੱਲਦੀ ਰਹੇ, ਹੁਣ ਮੈਂ ਗਾ ਰਹੀ ਹਾਂ।
ਹੂੰ
ਅਤੇ ਮੈਨੂੰ ਸਿੰਗਿੰਗ ਨਾਲੇ Music ਸਭ ਤੋਂ ਵਧੀਆ ਚੀਜ਼ ਆ।
ਹੂੰ
ਕੋਈ ਬੰਦੇ ਨੂੰ ਟੈਨਸ਼ਨ ਹੁੰਦੀ, ਬੰਦਾ Music ਸੁਣਦਾ, Music ਦੇ ਵਿੱਚ ਫੀਲ ਹੁੰਦੀ ਆ, ਹੈ ਨਾ, ਅਤੇ ਜਿੱਦਾਂ ਦਾ ਮੂਡ ਹੁੰਦਾ ਉੱਦਾਂ ਦੇ ਹਿਸਾਬ ਨਾਲ ਬੰਦਾ Music ਸੁਣ ਲੈਂਦਾ।
ਹੂੰ ਜੀ। ਤੇ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਵੀ ਖੂਬ ਫਰੈਂਡਸ ਗਾਣੇ ਸੁਣਦੇ ਹੋਣੇ ਤੁਹਾਡੇ ਕੋਲੇ?
ਹਾਂਜੀ ਬਿਲਕੁਲ, ਜਦੋਂ ਫਰੀ ਟਾਈਮ ਹੁੰਦਾ ਆ, ਯਾਰ ਗਾਣਾ ਸੁਣਾ ਦੇ, ਮੈਂ ਕਿਹਾ ਲਓ ਜੀ ਚੱਕੋ।
ਕਿਹੜਾ ਪਦ ਸੁਣਾਉਂਦੇ ਹੋ?
ਜਿਹੜਾ ਮਰਜ਼ੀ, ਬਾਕੀ ਹਿੰਦੀ ਵੀ ਸੁਣਦੇ ਆ, ਬਾਕੀ ਪੰਜਾਬੀ, ਜਿੱਦਾਂ ਦੀ ਫਰਮਾਇਸ਼।
ਅੱਛਾ, ਪੰਜਾਬੀ ਗੀਤ ਸਾਨੂੰ ਵੀ ਕੋਈ ਸੁਣਾਓ।
ਜਿੰਨਾ ਕੁਝ ਕੋਲ ਮੇਰੇ ਸੀ ਸਭ ਕੁਝ ਲੈ ਗਈ ਐ ਤੂੰ, ਮੈਨੂੰ ਬਰਬਾਦ ਕਰਕੇ ਹੁਣ ਰੱਬ ਪਿੱਛੇ ਪੈ ਗਈ ਐ ਤੂੰ। ਝੂਠੇ ਪੱਲੇ ਅੱਡਿਆਂ ਨਾ ਕਰ, ਸੱਚੀ ਬਣਦੀ ਐ ਉਹਦੇ ਅੱਗੇ ਬਹੁਤ ਜਾ ਕੇ। ਨੀ ਤੂੰ ਰੱਬ ਨੂੰ ਵੀ ਮਾਰ ਦੇਣਾ ਏ, ਵਾਰ ਵਾਰ ਝੂਠੀ ਉਹਦੀ ਸਹੁੰ ਖਾ ਕੇ। ਨੀ ਤੂੰ ਰੱਬ ਨੂੰ ਵੀ ਮਾਰ ਦੇਣਾ ਏ, ਵਾਰ ਵਾਰ ਝੂਠੀ ਉਹਦੀ ਸਹੁੰ ਖਾ ਕੇ।
ਕਿਆ ਬਾਤ ਹੈ। ਤੇ ਜ਼ਰੂਰ ਦੱਸੋ, ਤੁਸੀਂ ਆਪਣੀ ਸਟੱਡੀ ਨੂੰ, ਆਪਣੇ Music ਨੂੰ, ਆਪਣੇ ਪੂਰੇ ਸਕੈਜੂਲ ਨੂੰ ਕਿਵੇਂ ਸੈੱਟ ਕਰਦੇ ਹੋ? ਕਿਉਂਕਿ ਪੜ੍ਹਾਈ ਵੀ ਜ਼ਰੂਰੀ ਹੈ, Music ਵੀ ਜ਼ਰੂਰੀ ਹੈ।
ਪੜ੍ਹਾਈ ਤਾਂ ਦੇਖੋ ਬਹੁਤ ਜ਼ਰੂਰੀ ਹੈ ਦੇਖੋ, ਕਿਉਂਕਿ ਪੜ੍ਹਾਈ ਤੋਂ ਬਿਨਾਂ ਕੁਛ ਹੈ ਨਹੀਂ।
ਹੂੰ
ਅਤੇ ਸਟੱਡੀ ਠੀਕ ਹੈ, ਅਤੇ Music ਵੀ ਜ਼ਰੂਰੀ ਹੈ।
ਹੂੰ
ਟਾਈਮ ਕੱਢਣਾ ਪੈਂਦਾ ਹੈ, ਹੈ ਨਾ, ਹਰ ਇੱਕ ਚੀਜ਼ ਲਈ। ਨਿਕਲਦਾ ਤਾਂ ਹੈ ਨਹੀਂ, ਕਿਉਂਕਿ ਟਾਈਮ ਹੀ ਤਾਂ ਸਭ ਤੋਂ ਕੀ ਕਹਿੰਦੇ ਔਖਾ ਆ ਕੱਢਣਾ।
ਹੂੰ ਔਖਾ।
ਅੱਜ ਕੱਲ੍ਹ ਕੋਈ ਕਿਸੇ ਲਈ ਟਾਈਮ ਨਹੀਂ ਕੱਢਦਾ, ਸਾਰੇ ਆਪਣੇ ਕੰਮ ਨੂੰ ਦੇਖਦੇ, ਇਸ ਕਰਕੇ ਫਿਰ ਕੰਮ ਦੇਖਣਾ ਚਾਹੀਦਾ ਆ।
ਹੂੰ ਜੀ। ਤੇ ਆਂਢ ਗੁਆਂਢ ਰਿਸ਼ਤੇਦਾਰਾਂ ਦਾ ਕੀ ਰਿਐਕਸ਼ਨ ਹੁੰਦਾ ਵੀ ਇੰਨੀ ਬਾਕਮਾਲ ਆਵਾਜ਼ ਆ ਤੁਹਾਡੀ?
ਬਸ ਆਸ਼ੀਰਵਾਦ ਦਿੰਦੇ ਨੇ, ਆਸ਼ੀਰਵਾਦ ਸਭ ਤੋਂ ਜ਼ਰੂਰੀ ਨੇ, ਕਿਉਂਕਿ ਜੇ ਕੋਈ ਆਸ਼ੀਰਵਾਦ ਦਊਗਾ ਫਿਰ ਬੰਦਾ ਪਹੁੰਚ ਸਕਦਾ।
ਜੀ। ਹੂੰ
ਇੱਕ ਹੁਣ ਜਿੰਨਾ ਕੁ ਵੀ ਮੈਂ ਅੱਗੇ ਆਈ ਹਾਂ, ਆਪਣੇ ਫਾਦਰ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਆਈ ਹਾਂ, ਠੀਕ ਹੈ ਨਾ।
ਹੂੰ
ਅਤੇ ਬਾਕੀ ਮਹਾਰਾਣੀ ਬੈਠੀ ਹੈ ਅੱਗੇ ਲਿਆਉਣ ਵਾਲੀ, ਬਸ।
ਬਿਲਕੁਲ। ਤੇ ਦੀਆ, ਤੁਹਾਡਾ ਸੁਪਨਾ ਕੀ ਆ ਫਿਊਚਰ ਨੂੰ ਲੈ ਕੇ?
ਮੇਰਾ ਸੁਪਨਾ ਇਹ ਆ ਕਿ ਮੈਂ ਆਪਣੇ ਪਰਿਵਾਰ ਦਾ ਹਰ ਸੁਪਨਾ ਪੂਰਾ ਕਰਾਂ, ਜੋ ਉਹਨਾਂ ਨੂੰ ਚਾਹੀਦਾ ਆ ਮੈਂ ਉਹਨਾਂ ਨੂੰ ਦੇ ਸਕਾਂ।
ਹੂੰ ਹੂੰ
ਆਪਣਾ ਪਰਿਵਾਰ ਮੈਂ ਖੁਸ਼ ਦੇਖਣਾ ਚਾਹੁੰਦੀ, ਆਪਣੇ ਮੰਮੀ ਪਾਪਾ, ਮੇਰਾ ਬ੍ਰਦਰ, ਬਾਕੀ ਹੋਰ ਤਾਂ ਕੁਛ ਨਹੀਂ।
ਹੂੰ ਆਈਡਲ ਕੌਣ ਹੈ ਤੁਹਾਡਾ?
ਆਈਡਲ ਮੇਰੇ ਪਾਪਾ ਹੀ ਨੇ।
ਪਾਪਾ ਹੀ ਨੇ। ਅੱਛਾ।
ਫਿਰ ਦੇਖੋ ਸੁਣਿਆ ਹੀ ਪਹਿਲਾਂ ਆਪਾਂ ਮੇਰੇ ਫਾਦਰ ਸਾਹਿਬ, ਹੁਣ ਮੈਂ ਆਪਣੇ ਪਾਪਾ ਨੂੰ ਸੁਣੂੰਗੀ ਪਹਿਲਾਂ, ਹੈ ਨਾ।
ਹੂੰ
ਬਾਕੀ ਸਿੰਗਰ ਮਾਸਟਰ ਸਲੀਮ ਜੀ ਅਤੇ ਸਰਦੂਲ ਸਿਕੰਦਰ ਜੀ ਫੇਵਰੇਟ।
ਸਰਦੂਲ ਸਿਕੰਦਰ ਜੀ ਦਾ ਕੋਈ ਗੀਤ ਸੁਣਾਓ।
ਸਰਦੂਲ ਸਿਕੰਦਰ, ਠੀਕ ਹੈ। ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਆ ਜਾ ਮਾਹੀ ਦੇਰ ਨਾ ਲਾਵੇ, ਨਾ ਵੀ ਨਾ ਇੰਜ ਤੜਪਾਵੇ। ਆ ਜਾ ਮਾਹੀ ਦੇਰ ਨਾ ਲਾਵੇ, ਨਾ ਵੀ ਨਾ ਇੰਜ ਤੜਪਾਵੇ। ਹਾਰ ਗਏ
ਲੰਮੀਆਂ ਜੁਦਾਈਆਂ ਦਿਨ ਪਿਆਰ ਦੇ, ਮਹਿਰਮਾ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ।
ਕਿਆ ਬਾਤ ਹੈ! ਤੇ ਇੰਨੀ ਖੂਬਸੂਰਤ ਆਵਾਜ਼ ਹੈ, ਕਦੇ ਸੋਚਿਆ ਨਹੀਂ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਕਿਸਮਤ ਅਜ਼ਮਾਈ ਜਾਵੇ?
ਮੈਂ ਹਜੇ ਤਾਂ ਸੋਚਿਆ ਨਹੀਂ, ਮੈਂ ਕਿਹਾ ਪਹਿਲਾਂ ਵਧੀਆ ਤਰੀਕੇ ਨਾਲ ਤਿਆਰ ਹੋ ਜਾਈਏ, ਕਿਉਂਕਿ ਕੰਪੀਟੀਸ਼ਨ ਬਹੁਤ ਟਫ ਚੱਲਦਾ ਪਿਆ ਹੈ। ਐਨ ਪਰਫੈਕਟ ਹੋ ਕੇ ਜਾਈਏ, ਫਿਰ ਜਾਵਾਂਗੇ।
ਮਤਲਬ ਪਰਫੈਕਟ ਹੋ ਕੇ ਜਾਣਾ ਤੇ ਆਪਾਂ ਜਿੱਤ ਕੇ ਹੀ ਆਉਣਾ।
ਹਾਂਜੀ, ਤਾਂ ਕਿ ਕੋਈ ਕਮੀ ਨਾ ਰਹਿ ਜਾਏ ਸਾਡੇ ਤੋਂ, ਹੈ ਨਾ, ਤਾਂ ਕਿ ਸਾਨੂੰ ਵਾਪਸ ਨਾ ਆਉਣਾ ਪਵੇ।
ਜੀ ਬਿਲਕੁਲ। ਤੇ ਦੀਆ, ਜ਼ਰੂਰ ਦੱਸੋ, ਜਿਸ ਤਰੀਕੇ ਦੇ ਨਾਲ ਤੁਹਾਡੇ ਪਰਿਵਾਰ ਦੇ ਵਿੱਚ ਗਾਇਕੀ ਸੀ ਨਾ, ਤੁਸੀਂ ਵੀ ਅੱਗੇ ਉਸ ਨੂੰ ਮਤਲਬ ਕਿ ਲੈ ਕੇ ਆਏ, ਤੇ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਵਾ ਕਿ Music ਦੇ ਵਿੱਚ ਜਮਾਂ ਵੀ ਫਿਊਚਰ ਨਹੀਂ ਹੈਗਾ, ਭਾਵੇਂ ਜਿੰਨੀ ਮਰਜ਼ੀ ਸਟਰਗਲ ਕਰ ਲਓ, ਜੇ ਹੈਗਾ ਵੀ ਆ ਤਾਂ ਉਹਦੇ ਵਾਸਤੇ ਫੋਰਨ ਜਾਣਾ ਪੈਣਾ। ਤੁਹਾਡਾ ਕੋਈ ਇੱਦਾਂ ਦਾ ਪਲਾਨ ਹੈ?
ਨਹੀਂ, ਦੇਖੋ, Music 'ਚ ਫਿਊਚਰ ਹੈਗਾ ਆ, ਇਹ ਗੱਲ ਨਹੀਂ ਆ, ਮਿਹਨਤ ਕਰਨੀ ਪੈਂਦੀ ਆ। ਬਾਕੀ ਲੋਕਾਂ ਦੇ ਆਪਣੇ ਆਪਣੇ ਖੁਆਬ ਹੁੰਦੇ, ਕਈ ਇਸ ਗਾਇਕੀ ਨੂੰ ਨਹੀਂ ਪਸੰਦ ਕਰਦੇ ਕਿ ਕੁੜੀ ਨੂੰ ਗਾਣਾ ਨਹੀਂ ਗਾਣਾ ਚਾਹੀਦਾ, ਕਿਤੇ ਨਹੀਂ ਗਾਣ ਦਿੰਦੇ, ਬਟ ਇੱਦਾਂ ਦਾ ਤਾਂ ਕੁਛ ਨਹੀਂ ਹੈਗਾ, ਆਉਣਾ ਚਾਹੀਦਾ ਸਾਰਿਆਂ ਨੂੰ। ਇੱਥੇ ਵੀ ਮਿਹਨਤ ਕਰ ਸਕਦੇ ਹਾਂ ਆਪਾਂ, ਜ਼ਰੂਰੀ ਨਹੀਂ ਆਪਾਂ ਬਾਹਰ ਜਾ ਕੇ ਨਾਮ ਬਣਾਉਣਾ, ਆਪਾਂ ਇੱਥੇ ਵੀ ਮਿਹਨਤ ਕਰਕੇ ਨਾਮ ਬਣਾ ਸਕਦੇ ਹਾਂ।
ਬਿਲਕੁਲ। ਤੇ ਇੰਨੀ ਸੋਹਣੀ ਆਵਾਜ਼ ਹੈ, ਕਿੰਨੇ ਸਾਲਾਂ ਦੀ ਇਹ ਮਿਹਨਤ ਹੈ, ਕਦੋਂ ਤੋਂ ਗਾ ਰਹੇ ਹੋ?
ਮੈਂ 5 ਕੁ ਸਾਲ ਦੀ ਸੀ ਜਦੋਂ ਮੈਂ ਗਾਣਾ ਸ਼ੁਰੂ ਕੀਤਾ ਸੀ।
ਅੱਛਾ, 5 ਸਾਲ ਦੀ ਉਮਰ ਦੇ ਵਿੱਚ।
ਹਾਂਜੀ, ਪਾਪਾ ਨਾਲ ਜਾਗਰਣ 'ਤੇ ਜਾਂਦੀ ਹੁੰਦੀ ਸੀ, ਬਸ ਸ਼ੌਂਕ ਪੈ ਗਿਆ, ਹੌਲੀ ਹੌਲੀ ਹੁਣ ਜਾਗਰਣ ਕਰਦੇ ਹਾਂ।
ਅੱਛਾ।
ਹਾਂਜੀ।
ਸੋ ਬਹੁਤ ਸਾਰੀਆਂ ਕੁੜੀਆਂ ਮਤਲਬ ਕਿ ਨਾ ਜਿਨ੍ਹਾਂ ਦੇ ਕੋਲ Talent ਵੀ ਆ, ਹੁਨਰ ਵੀ ਆ, ਕਿਤੇ ਨਾ ਕਿਤੇ ਉਹ ਦੱਬ ਕੇ ਬੈਠੀਆਂ ਹੋਈਆਂ ਨੇ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਖੁਦ ਉੱਪਰ ਮਿਹਨਤ ਕਰਦੇ ਪਏ ਹੋ ਅਤੇ ਸੋਚਦੇ ਪਏ ਹੋ ਕਿ ਜਦੋਂ ਵਧੀਆ ਹੋ ਜਾਏਗਾ ਫਿਰ ਜਾ ਕੇ ਕਿਸਮਤ ਅਜ਼ਮਾਇਸ਼ ਕੀਤੀ ਜਾਵੇਗੀ, ਸੋ ਉਹਨਾਂ ਕੁੜੀਆਂ ਦੇ ਲਈ ਕੀ ਮੈਸੇਜ ਦਓਗੇ?
ਉਹਨਾਂ ਲਈ ਮੈਸੇਜ ਇਹੀ ਆ ਕਿ ਤੁਸੀਂ ਆਪਣੇ ਘਰਦਿਆਂ ਦਾ ਕਹਿਣਾ ਮੰਨੋ, ਠੀਕ ਹੈ, ਮਾਂ ਬਾਪ ਦੀ ਸੇਵਾ ਕਰੋ ਅਤੇ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰੋ। ਆਪਣੇ ਮੰਮੀ ਪਾਪਾ ਨੂੰ ਦੱਸੋ ਕਿ ਜੀ ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ ਅਤੇ ਫਿਰ ਕੰਮ ਕਰੋ।
ਜੀ। ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਲਈ ਇੱਕ ਪਿਆਰਾ ਜਿਹਾ ਗੀਤ ਸੁਣਾ ਕੇ ਜ਼ਰੂਰ ਜਾਓ।
ਮੈਨੂੰ ਇੱਕ ਬਹੁਤ ਵਧੀਆ ਲੱਗਦਾ ਆ ਵੇ ਹਾਣੀਆਂ, ਉਹ ਸੁਣਾ ਦੇਣਾ, ਠੀਕ ਹੈ।
ਵੇ ਹਾਣੀਆਂ ਵੇ ਦਿਲ ਜਾਨੀਆਂ, ਤੂੰ ਨੇੜੇ ਨੇੜੇ ਰਹਿ, ਨਾ ਦੂਰ ਕਿਤੇ ਜਾ। ਭੁੱਲ ਗਈ ਇਹ ਸਾਰੀ ਦੁਨੀਆ ਕਿ ਤੇਰਾ ਹੀ ਨਾਂ ਹੈ ਬੋਲਦੀ ਜ਼ੁਬਾਨ। ਵੇ ਹਾਣੀਆਂ ਵੇ ਦਿਲ ਜਾਨੀਆਂ, ਤੂੰ ਨੇੜੇ ਨੇੜੇ ਰਹਿ, ਨਾ ਦੂਰ ਕਿਤੇ ਜਾ।
ਭੁੱਲ ਗਏ ਇਹ ਸਾਰੀ ਦੁਨੀਆ ਕਿ ਤੇਰਾ ਹੀ ਨਾਂ ਹੈ ਬੋਲਦੀ ਜ਼ੁਬਾਨ। ਤੈਨੂੰ ਵੇਖੀ ਜਾਵਾਂ ਮੈਂ, ਹਾਏ ਇਸ਼ਕ ਤੇਰੇ ਵਿੱਚ ਗਾਵਾਂ ਮੈਂ। ਮੇਰੇ ਦਿਲ ਨੂੰ ਮਿਲਦਾ ਆਰਾਮ ਜਦ ਤੈਨੂੰ ਗਲ ਲਾਵਾਂ ਮੈਂ। ਕੀ ਲਿਖਿਆ ਸੀ ਸਾਡਾ ਮਿਲਣਾ, ਤੂੰ ਐਦਾਂ ਮਿਲਣਾ ਇਹ ਨਹੀਂ ਸੀ ਪਤਾ। ਵੇ ਹਾਣੀਆਂ ਵੇ ਦਿਲ ਜਾਨੀਆਂ, ਤੂੰ ਨੇੜੇ ਨੇੜੇ ਰਹਿ, ਨਾ ਦੂਰ ਕਿਤੇ ਜਾ। ਭੁੱਲ ਗਏ ਇਹ ਸਾਰੀ ਦੁਨੀਆ ਕਿ ਤੇਰਾ ਹੀ ਨਾਂ ਹੈ ਬੋਲਦੀ ਜ਼ੁਬਾਨ।
ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਥੇ ਤੱਕ ਆਏ ਹੋ ਸਾਡੇ ਲਈ। Thank you.
ਸੋ ਦੀਪਿਕਾ ਦੀਆ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਇਸ ਬੱਚੀ ਦੀ ਆਵਾਜ਼ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਸੋ ਇਸ ਬੱਚੀ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਨਾ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।